ਮੇਰੇ ਘਰ ਵਾਲੇ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ, ਇਸ ਲਈ ਉਹਨਾਂ ਨੂੰ ਹੁਣ ਕੁਝ ਵੀ ਵਿਖਾਈ ਨਹੀਂ ਦਿੰਦਾ ਸੀ, ਜਿਸ ਕਰਕੇ ਅਸੀਂ ਬਹੁਤ ਹੀ ਪਰੇਸ਼ਾਨ ਰਹਿੰਦੇ ਸਾਂ ਅਤੇ ਇਸੇ ਕਰਕੇ ਹੁਣ ਸਾਨੂੰ ਬਾਹਰ ਆਉਣ ਜਾਣ ਦੇ ਵਿੱਚ ਬਹੁਤ ਹੀ ਦਿੱਕਤ ਹੁੰਦੀ ਸੀ। ਫਿਰ ਅਸੀਂ ਇੱਕ ਸੈਕਿੰਡ ਹੈਂਡ ਗੱਡੀ ਖਰੀਦ ਲਈ ਸੀ, ਪਰ ਹੁਣ ਮੁਸ਼ਕਲ ਇਹ ਸੀ ਕਿ ਮੈਨੂੰ ਤਾਂ ਗੱਡੀ ਚਲਾਉਣੀ ਹੀ ਨਹੀਂ ਆਉਂਦੀ ਸੀ ਅਤੇ ਇਹ ਚਲਾ ਨਹੀਂ ਸਕਦੇ ਸੀ, ਜਿਸ ਕਰਕੇ ਸਾਨੂੰ ਇੱਕ ਡਰਾਈਵਰ ਦੀ ਵੀ ਲੋੜ ਪੈ ਗਈ। ਤਾਂ ਹੁਣ ਅਸੀਂ ਇੱਕ ਡਰਾਈਵਰ ਰੱਖਣ ਬਾਰੇ ਵੀ ਸੋਚ ਲਿਆ ਸੀ। ਜਦੋਂ ਅਸੀਂ ਡਰਾਈਵਰ ਰੱਖਿਆ ਤਾਂ ਉਹ ਸਾਡੇ ਨਾਲ ਹੀ ਰਹਿੰਦਾ ਸੀ ਅਤੇ ਸਾਨੂੰ ਜਿੱਥੇ ਵੀ ਕਿਤੇ ਜਾਣਾ ਹੁੰਦਾ ਤਾਂ ਉਹ ਸਾਨੂੰ ਨਾਲ ਲੈ ਕੇ ਚੱਲਦਾ ਸੀ। ਉਹ ਡਰਾਈਵਰ ਵੇਖਣ ਦੇ ਵਿੱਚ ਬਹੁਤ ਹੀ ਹੱਟਾ-ਕੱਟਾ ਅਤੇ ਸੋਹਣਾ ਸੁਨੱਖਾ ਸੀ, ਬਿਲਕੁਲ ਜਵਾਨ। ਪਰ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਸੀ, ਮੈਂ ਵੀ ਬਹੁਤ ਸੋਹਣੀ ਸੀ। ਜਦੋਂ ਵੀ ਕੋਈ ਮੈਨੂੰ ਵੇਖਦਾ ਤਾਂ ਉਹ ਆਪਣੀ ਬਣਾਉਣ ਦੀ ਸੋਚਦਾ ਅਤੇ ਦੇਖਦਾ ਹੀ ਰਹਿ ਜਾਂਦਾ ਸੀ, ਕਿਉਂਕਿ ਮੈਂ ਹੈ ਹੀ ਇੰਨੀ ਸੋਹਣੀ ਸੀ। ਹੁਣ ਸਾਡਾ ਡਰਾਈਵਰ ਵੀ ਕੁਝ ਅਜਿਹਾ ਹੀ ਮੇਰੇ ਲਈ ਸੋਚਦਾ ਸੀ। ਸ਼ੁਰੂਆਤ ਵਿੱਚ ਤਾਂ ਮੈਂ ਉਸ ਨੂੰ ਇਗਨੋਰ ਕਰ ਦਿੱਤਾ, ਧਿਆਨ ਹੀ ਨਾ ਦਿੱਤਾ, ਪਰ ਹੌਲੀ-ਹੌਲੀ ਮੈਂ ਨੋਟਿਸ ਕੀਤਾ ਸੀ ਕਿ ਉਹ ਹਮੇਸ਼ਾ ਹੀ ਮੇਰੇ ਵੱਲ ਵੇਖਦਾ ਰਹਿੰਦਾ। ਕੁਝ ਦਿਨਾਂ ਦੇ ਬਾਅਦ ਮੈਂ ਉਸ ਵੱਲ ਵੇਖਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਮੈਨੂੰ ਇਸ਼ਾਰੇ ਕਰਦਾ ਸੀ। ਇੱਕ ਵਾਰੀ ਜਦੋਂ ਅਸੀਂ ਘਰ ਵਾਪਸ ਆਏ ਤਾਂ ਮੈਂ ਉਸ ਨੂੰ ਕਿਹਾ ਕਿ ਜੇ ਤੂੰ ਇੱਥੇ ਰਹਿਣਾ ਚਾਹੁੰਦਾ ਤਾਂ ਰਹਿ ਸਕਦਾ, ਕਿਉਂਕਿ ਸਾਡੇ ਘਰ ਵਿੱਚ ਦੋ ਕਮਰੇ ਖਾਲੀ ਪਏ ਨੇ, ਉਹ ਵੀ ਉੱਪਰ ਵਾਲੇ ਪੋਰਸ਼ਨ ਦੇ ਵਿੱਚ। ਉਹ ਉਸੇ ਵੇਲੇ ਮੰਨ ਗਿਆ ਸੀ। ਉਸਨੇ ਇੱਕ ਵਾਰੀ ਵੀ ਨਾਂਹ ਨਹੀਂ ਕੀਤੀ ਅਤੇ ਉਹ ਅਗਲੇ ਦਿਨ ਹੀ ਆਪਣਾ ਬੈਗ ਲੈ ਕੇ ਆ ਗਿਆ ਸੀ ਅਤੇ ਸਾਡੇ ਘਰ ਸਾਡੇ ਨਾਲ ਹੀ ਰਹਿਣ ਲੱਗਾ ਸੀ। ਪਹਿਲਾਂ ਤਾਂ ਉਹ ਦੂਰ ਰਹਿੰਦਾ ਸੀ, ਇਸ ਲਈ ਤਾਂ ਸਾਨੂੰ ਉਸ ਨੂੰ ਫੋਨ ਕਰਕੇ ਬੁਲਾਉਣਾ ਪੈਂਦਾ ਸੀ, ਪਰ ਹੁਣ ਉਹ ਸਾਡੇ ਨਾਲ ਰਹਿੰਦਾ ਸੀ। ਪਹਿਲਾਂ ਉਸਦੇ ਆਉਣ ਜਾਣ ਵਿੱਚ ਸਮਾਂ ਬਹੁਤ ਜ਼ਿਆਦਾ ਬਰਬਾਦ ਹੁੰਦਾ ਸੀ, ਪਰ ਹੁਣ ਜਦੋਂ ਵੀ ਸਾਨੂੰ ਕਿਤੇ ਜਾਣਾ ਹੁੰਦਾ ਤਾਂ ਅਸੀਂ ਉਸ ਨੂੰ ਤੁਰੰਤ ਨਾਲ ਲੈ ਜਾਂਦੇ ਅਤੇ ਉਹ ਸਾਨੂੰ ਉੱਥੇ ਛੱਡ ਆਉਂਦਾ। ਇੱਕ ਰਾਤ ਮੈਂ ਡਰਾਈਵਰ ਦੇ ਕਮਰੇ ਦੇ ਵਿੱਚ ਉਸ ਨੂੰ ਰਾਤ ਦੀ ਰੋਟੀ ਦੇਣ ਲਈ ਗਈ ਤਾਂ ਉਹ ਮੈਨੂੰ ਵੇਖ ਕੇ ਕਹਿਣ ਲੱਗਾ ਕਿ ਤੁਸੀਂ ਰਾਤ ਦੇ 10 ਵਜੇ ਮੈਨੂੰ ਮਿਲ ਸਕਦੇ ਹੋ? ਮੈਨੂੰ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਜਦੋਂ ਤੁਹਾਡਾ ਘਰ ਵਾਲਾ ਸੌਂ ਜਾਵੇ ਤਾਂ ਤੁਸੀਂ ਜ਼ਰੂਰ ਆਇਓ। ਮੈਂ ਉਸ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਤੂੰ ਹੁਣੇ ਕਰ ਲੈ, ਅਜਿਹੀ ਕਿਹੜੀ ਗੱਲ ਹੈ ਜਿਹੜੀ ਰਾਤ ਦੇ 11 ਵਜੇ ਹੀ ਮੇਰੇ ਨਾਲ ਕਰਨੀ ਹੈ, ਤੂੰ ਹੁਣ ਕਰ ਸਕਦਾ। ਤਾਂ ਉਹ ਕਹਿਣ ਲੱਗਾ ਕਿ ਨਹੀਂ, ਹੁਣ ਨਹੀਂ, ਰਾਤ ਦੇ 11 ਵਜੇ ਹੀ ਮੈਂ ਤੁਹਾਡੇ ਨਾਲ ਉਹ ਗੱਲ ਕਰਾਂਗਾ। ਮੈਂ ਉਸ ਨੂੰ ਕਿਹਾ ਕਿ ਚਲੋ ਠੀਕ ਹੈ, ਮੈਂ ਕੋਸ਼ਿਸ਼ ਕਰਾਂਗੀ। ਜਦੋਂ ਰਾਤ ਦੇ 11 ਵੱਜ ਗਏ ਅਤੇ ਮੇਰਾ ਘਰ ਵਾਲਾ ਸੌਂ ਗਿਆ ਸੀ, ਮੈਂ ਉਸ ਡਰਾਈਵਰ ਦੇ ਕਮਰੇ ਦੇ ਵਿੱਚ ਗਈ ਅਤੇ ਜਦੋਂ ਮੈਂ ਉਸ ਦੇ ਕਮਰੇ ਵਿੱਚ ਗਈ, ਉਹ ਮੇਰੇ ਵੱਲ ਵੇਖਦਾ ਹੀ ਰਹਿ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਹੈਰਾਨੀ ਸੀ ਤੇ ਉਹ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖ ਰਿਹਾ ਸੀ। ਮੈਂ ਜਾ ਕੇ ਉਸ ਦੇ ਬੈੱਡ 'ਤੇ ਬੈਠ ਗਈ। ਉਸ ਨੇ ਮੇਰੇ ਹੱਥ ਉੱਤੇ ਆਪਣਾ ਹੱਥ ਰੱਖਿਆ ਤੇ ਕਹਿਣ ਲੱਗਾ, "ਮੈਡਮ, ਤੁਸੀਂ ਬਹੁਤ ਹੀ ਸੋਹਣੇ ਹੋ।" ਤਾਂ ਮੈਂ ਵੀ ਹੱਸ ਕੇ ਸੰਗ ਕੇ ਨੀਚੇ ਵੇਖਣ ਲੱਗੀ ਤੇ ਉਸ ਡਰਾਈਵਰ ਨੂੰ ਸਮਝ ਆ ਗਈ ਕਿ ਸ਼ਾਇਦ ਮੈਂ ਉਸ ਦੀ ਗੱਲ ਵਿੱਚ ਹਾਮੀ ਭਰ ਰਹੀ ਹਾਂ ਤੇ ਉਸ ਨੂੰ ਇਜਾਜ਼ਤ ਮਿਲ ਗਈ ਤੇ ਫਿਰ ਡਰਾਈਵਰ ਨੇ ਮੇਰੇ ਨਾਲ ਪੂਰੀ ਰਾਤ। ਮੇਰਾ ਨਾਂ ਅੰਜਲੀ ਹੈ ਤੇ ਮੇਰੀ ਉਮਰ ਪੂਰੇ 24 ਸਾਲ ਸੀ। ਸਾਡੇ ਪਰਿਵਾਰ ਦੇ ਵਿੱਚ ਮੇਰੇ ਮਾਂ-ਪਿਓ ਤੇ ਮੇਰਾ ਇੱਕ ਛੋਟਾ ਭਰਾ ਸੀ। ਅਸੀਂ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਸੀ। ਹੁਣ ਮੇਰੇ ਵਿਆਹ ਦੀ ਉਮਰ ਹੋ ਗਈ ਸੀ ਤੇ ਮਾਂ-ਪਿਓ ਨੂੰ ਮੇਰੇ ਰਿਸ਼ਤੇ ਦੀ ਚਿੰਤਾ ਰਹਿੰਦੀ ਸੀ ਕਿ ਮੈਨੂੰ ਕੋਈ ਚੰਗਾ ਘਰ ਮਿਲ ਜਾਵੇ। ਤੇ ਉਹਨਾਂ ਨੇ ਮੇਰੇ ਲਈ ਰਿਸ਼ਤੇ ਲੱਭਣੇ ਵੀ ਸ਼ੁਰੂ ਕਰ ਦਿੱਤੇ ਸੀ। ਇੱਕ ਵਾਰੀ ਇੱਕ ਰਿਸ਼ਤਾ ਆਇਆ ਤਾਂ ਉਹ ਮੁੰਡਾ ਆਰਮੀ ਦੇ ਵਿੱਚ ਸੀ ਅਤੇ ਉਸ ਦੀ ਤਨਖਾਹ ਵੀ ਬਹੁਤ ਵਧੀਆ ਸੀ। ਤਾਂ ਮੇਰੇ ਪਰਿਵਾਰ ਨੇ ਉਸ ਮੁੰਡੇ ਨੂੰ ਬਿਨਾਂ ਦੇਰੀ ਕੀਤੇ ਮੇਰੇ ਲਈ ਸੋਚ ਲਿਆ ਸੀ ਤੇ ਉਸ ਨਾਲ ਮੇਰਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਜਦੋਂ ਮੈਂ ਆਪਣੇ ਸਹੁਰੇ ਗਈ ਤਾਂ ਉੱਥੇ ਮੇਰੇ ਸੱਸ ਸਹੁਰਾ, ਮੇਰਾ ਛੋਟਾ ਦਿਓਰ ਤੇ ਮੇਰਾ ਘਰ ਵਾਲਾ ਹੀ ਰਹਿੰਦੇ ਸਨ। ਘਰ ਬਹੁਤ ਵਧੀਆ ਸੀ ਤੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰੇ ਪਾਸੇ ਸਭ ਕੁਝ ਸੀ, ਹਰ ਤਰ੍ਹਾਂ ਦਾ ਸੁੱਖ ਸੀ। ਮੇਰਾ ਘਰ ਵਾਲਾ 3 ਮਹੀਨਿਆਂ ਦੀ ਛੁੱਟੀ ਲੈ ਕੇ ਆਇਆ ਸੀ, ਪਰ 3 ਮਹੀਨੇ ਕਦੋਂ ਲੰਘ ਗਏ ਕੁਝ ਪਤਾ ਹੀ ਨਾ ਲੱਗਾ, ਕਿਉਂਕਿ ਵਿਆਹ ਤੋਂ ਬਾਅਦ ਹਰ ਇਨਸਾਨ ਦੀਆਂ ਕੁਝ ਸੱਧਰਾਂ ਤੇ ਚਾਅ ਹੁੰਦੇ ਨੇ ਤੇ ਉਸ ਵਿੱਚ ਪਤਾ ਹੀ ਨਹੀਂ ਲੱਗਦਾ ਕਿ ਵਕਤ ਕਦੋਂ ਬੀਤ ਗਿਆ। ਮੈਂ ਘਰ ਦੇ ਸਾਰੇ ਕੰਮ ਜਲਦੀ ਕਰਦੀ ਤੇ ਵਿਹਲੀ ਹੋ ਜਾਂਦੀ, ਪਰ ਫਿਰ ਵੀ ਸਮਾਂ ਬਹੁਤ ਮੁਸ਼ਕਲ ਨਾਲ ਲੰਘਦਾ ਸੀ। ਸਾਰਾ ਦਿਨ ਮੇਰੇ ਵਾਸਤੇ ਕੱਢਣਾ ਬਹੁਤ ਹੀ ਔਖਾ ਸੀ, ਕਿਉਂਕਿ ਮੇਰਾ ਵੀ ਅਜੇ ਨਵਾਂ ਵਿਆਹ ਹੋਇਆ ਸੀ। ਤਾਂ ਇੱਕ ਦਿਨ ਮੈਂ ਆਪਣੇ ਕਮਰੇ ਦੇ ਵਿੱਚ ਬੈਠੀ ਸੀ। ਮੇਰਾ ਦਿਓਰ ਮੇਰੇ ਕਮਰੇ 'ਚ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਭਾਬੀ, ਤੁਸੀਂ ਇਕੱਲੇ ਕਿਉਂ ਬੈਠੇ ਰਹਿੰਦੇ ਹੋ? ਤੁਸੀਂ ਬਾਹਰ ਆ ਕੇ ਬੈਠੋ, ਸਾਡੇ ਨਾਲ ਗੱਲਾਂ ਬਾਤਾਂ ਕਰਿਆ ਕਰੋ, ਕੋਈ ਟੀਵੀ ਦੇਖੋ, ਕੋਈ ਗੇਮ ਖੇਡ ਲਿਆ ਕਰੋ। ਮੈਂ ਉਸ ਨੂੰ ਕਿਹਾ, ਸਨੀ, ਮੇਰਾ ਮਨ ਕਿਸੇ ਚੀਜ਼ ਵਿੱਚ ਨਹੀਂ ਲੱਗਦਾ। ਹੌਲੀ-ਹੌਲੀ ਹੀ ਮਨ ਲੱਗੂਗਾ, ਕਿਉਂਕਿ ਮੈਂ ਅਜੇ ਨਵੀਂ-ਨਵੀਂ ਤਾਂ ਵਿਆਹ ਕੇ ਆਈ ਸੀ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੇਰਾ ਦਿਲ ਨਹੀਂ ਲੱਗ ਰਿਹਾ, ਮੈਨੂੰ ਪੇਕੇ ਜਾਣ ਦਾ ਬਹੁਤ ਮਨ ਕਰ ਰਿਹਾ ਹੈ। ਤਾਂ ਮੇਰੀ ਸੱਸ ਨੇ ਕਿਹਾ ਕਿ ਧੀਏ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਜਾਣਾ ਚਾਹੁੰਦੀ ਹਾਂ, ਤਾਂ ਉਸ ਨੇ ਕਿਹਾ ਕਿ ਤੈਨੂੰ ਸੰਨੀ ਛੱਡ ਆਊਗਾ ਤੇ ਉਹਨਾਂ ਨੇ ਸੰਨੀ ਨੂੰ ਕਹਿ ਦਿੱਤਾ ਕਿ ਤੂੰ ਆਪਣੀ ਭਾਬੀ ਨੂੰ ਕੱਲ੍ਹ ਸਵੇਰੇ ਇਸ ਦੇ ਪੇਕੇ ਛੱਡ ਆਈਂ। ਸੰਨੀ ਨੇ ਜਾਣ ਲਈ ਹਾਮੀ ਭਰ ਦਿੱਤੀ ਸੀ ਅਤੇ ਮੈਂ ਵੀ ਖੁਸ਼ ਹੋ ਗਈ ਸੀ ਕਿ ਚਲੋ ਹੁਣ ਮੈਂ ਪੇਕੇ ਜਾਵਾਂਗੀ।
ਉਹਨਾਂ ਨੇ ਕਿਹਾ, ਬੱਸ ਵਿੱਚ ਜਾਣ ਦੀ ਕੋਈ ਲੋੜ ਨਹੀਂ, ਸੰਨੀ ਤੈਨੂੰ ਗੱਡੀ ਵਿੱਚ ਲੈ ਕੇ ਜਾਊਗਾ। ਅਗਲੇ ਦਿਨ ਮੈਂ ਆਪਣੇ ਪੇਕਿਆਂ ਲਈ ਸੰਨੀ ਦੇ ਨਾਲ ਤੁਰ ਪਈ ਸੀ। ਉਸ ਨੇ ਮੈਨੂੰ ਘਰ ਛੱਡਿਆ ਤੇ ਝੱਟ ਹੀ ਉੱਥੋਂ ਵਾਪਸ ਆ ਗਿਆ ਸੀ ਤੇ ਮੈਨੂੰ ਆਪਣੇ ਪੇਕੇ ਘਰ ਆਏ ਹਜੇ 3-4 ਦਿਨ ਹੋਏ ਸਨ, ਪਰ ਮੈਨੂੰ ਬਹੁਤ ਹੀ ਵੱਖਰਾ ਜਿਹਾ, ਅਜੀਬ ਜਿਹਾ ਲੱਗ ਰਿਹਾ ਸੀ। ਆਪਣੇ ਪੇਕਿਆਂ ਵਿੱਚ ਵੀ ਦਿਲ ਨਹੀਂ ਲੱਗ ਰਿਹਾ ਸੀ। ਮੈਂ ਉੱਥੋਂ ਬੱਸ ਫੜੀ ਤੇ ਆਪਣੇ ਸਹੁਰੇ ਘਰ ਆ ਗਈ ਸੀ। ਘਰ ਆ ਕੇ ਮੈਂ ਸੰਨੀ ਨੂੰ ਪੁੱਛਿਆ ਕਿ ਘਰ ਵਿੱਚ ਸਾਰੇ ਠੀਕ ਨੇ, ਤਾਂ ਉਸ ਨੇ ਕਿਹਾ ਕਿ ਹਾਂ ਭਾਬੀ, ਸਭ ਠੀਕ ਹੈ, ਪਰ ਤੁਸੀਂ ਅਚਾਨਕ ਕਿੱਦਾਂ ਆ ਗਏ? ਮੈਂ ਉਸ ਨੂੰ ਕਿਹਾ ਕਿ ਸ਼ੁਕਰ ਹੈ ਪਰਮਾਤਮਾ ਦਾ ਕਿ ਸਭ ਠੀਕ ਹੈ। ਮੇਰਾ ਦਿਓਰ ਦਾ ਹੁਣ ਦੁਬਈ ਦਾ ਵੀਜ਼ਾ ਲੱਗ ਗਿਆ ਸੀ ਤੇ ਉਹ ਚਲਾ ਗਿਆ। ਹੁਣ ਘਰ ਦੇ ਵਿੱਚ ਮੈਂ ਤੇ ਮੇਰੇ ਸੱਸ ਸਹੁਰਾ ਹੀ ਰਹਿੰਦੇ ਸੀ। ਪਰ ਇੱਕ ਦਿਨ ਅਚਾਨਕ ਕੀ ਹੋਇਆ, ਮੇਰੇ ਸਹੁਰੇ ਨੂੰ ਹਾਰਟ ਅਟੈਕ ਆ ਗਿਆ। ਅਸੀਂ ਉਸ ਨੂੰ ਜਲਦੀ ਤੋਂ ਜਲਦੀ ਹਸਪਤਾਲ ਲੈ ਕੇ ਗਏ, ਪਰ ਉਸਨੇ ਰਾਹ ਵਿੱਚ ਹੀ ਦਮ ਤੋੜ ਦਿੱਤਾ। ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਸੀ। ਅਸੀਂ ਬਹੁਤ ਉਦਾਸ ਮਨ ਨਾਲ ਘਰ ਆ ਗਏ ਸੀ ਅਤੇ ਕੁਝ ਦਿਨਾਂ ਦੇ ਬਾਅਦ ਮੈਨੂੰ ਆਰਮੀ ਕੈਂਪ ਤੋਂ ਫੋਨ ਆਇਆ ਕਿ ਮੇਰੇ ਘਰ ਵਾਲੇ ਦੀ ਉੱਥੇ ਟ੍ਰੇਨਿੰਗ ਦੇ ਦੌਰਾਨ ਅੱਖ ਦੀ ਰੌਸ਼ਨੀ ਚਲੀ ਗਈ, ਜਿਸ ਕਰਕੇ ਉਸ ਨੂੰ ਹੁਣ ਉੱਥੇ ਹੀ ਰੱਖਿਆ ਹੋਇਆ ਹੈ, ਕਿਉਂਕਿ ਉਸ ਦੇ ਸਿਰ ਵਿੱਚ ਸੱਟ ਲੱਗ ਗਈ। ਇਹ ਖਬਰ ਮੇਰੇ ਲਈ ਇੱਕ ਦੁੱਖ ਦੇ ਪਹਾੜ ਵਾਂਗ ਸੀ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਮੇਰੇ ਰੋਣ ਦੀ ਆਵਾਜ਼ ਸੁਣ ਕੇ ਮੇਰੀ ਸੱਸ ਨੇ ਕਿਹਾ, ਧੀਏ ਕੀ ਹੋਇਆ? ਪਰ ਮੈਂ ਕੁਝ ਨਾ ਬੋਲ ਸਕੀ। ਫਿਰ ਮੇਰੀ ਸੱਸ ਨੇ ਫੋਨ 'ਤੇ ਗੱਲ ਕੀਤੀ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਇਹ ਸੁਣ ਕੇ ਬੇਹੋਸ਼ ਹੋ ਗਈ ਤੇ ਜ਼ਮੀਨ 'ਤੇ ਡਿੱਗ ਗਈ। ਹੁਣ ਮੇਰੇ ਕੋਲ ਕੋਈ ਵੀ ਨਹੀਂ ਸੀ। ਮੈਂ ਰੋਂਦੀ ਹੋਈ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਨੂੰ ਹੋਸ਼ ਨਹੀਂ ਆ ਰਿਹਾ ਸੀ। ਆਖਰ ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਘਰ ਵਿੱਚ ਕੋਈ ਹੋਰ ਵੀ ਨਹੀਂ ਸੀ, ਤਾਂ ਮੈਂ ਗੁਆਂਢ ਦੇ ਇੱਕ ਮੁੰਡੇ ਨੂੰ ਬੁਲਾਇਆ ਤੇ ਅਸੀਂ ਮੇਰੀ ਸੱਸ ਨੂੰ ਹਸਪਤਾਲ ਲੈ ਕੇ ਗਏ। ਡਾਕਟਰ ਨੇ ਦੱਸਿਆ ਕਿ ਸਦਮੇ ਦੇ ਕਾਰਨ ਉਹ ਕੋਮਾ ਵਿੱਚ ਚਲੀ ਗਈ ਹੈ। 2 ਦਿਨ ਹਸਪਤਾਲ ਰਹਿਣ ਤੋਂ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ ਸੀ ਤੇ ਹੁਣ ਮੈਂ ਘਰ ਦੇ ਵਿੱਚ ਬਿਲਕੁਲ ਹੀ ਇਕੱਲੀ ਰਹਿ ਗਈ। ਮੇਰੇ ਕੋਲ ਕੋਈ ਵੀ ਨਹੀਂ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਫੋਨ 'ਤੇ ਗੱਲ ਕਰਦੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਜਲਦ ਹੀ ਆ ਰਿਹਾ ਹਾਂ। ਮੈਂ ਉਹਨਾਂ ਦੀ ਬਹੁਤ ਚੰਗੀ ਤਰ੍ਹਾਂ ਨਾਲ ਦੇਖਭਾਲ ਕਰਦੀ ਹੁੰਦੀ, ਉਹਨਾਂ ਦਾ ਬਹੁਤ ਧਿਆਨ ਰੱਖਦੀ। ਉਹਨਾਂ ਨੂੰ ਪੈਨਸ਼ਨ ਵਧੀਆ ਮਿਲਦੀ ਸੀ, ਇਸ ਲਈ ਅਸੀਂ ਇੱਕ ਗੱਡੀ ਖਰੀਦ ਲਈ, ਕਿਉਂਕਿ ਗੱਡੀ ਤੋਂ ਬਿਨਾਂ ਸਾਨੂੰ ਜਾਣਾ ਆਉਣਾ ਔਖਾ ਹੋ ਜਾਂਦਾ ਸੀ। ਪਰ ਸਾਨੂੰ ਗੱਡੀ ਚਲਾਉਣ ਦੇ ਲਈ ਇੱਕ ਡਰਾਈਵਰ ਵੀ ਰੱਖਣਾ ਪੈਣਾ ਸੀ, ਕਿਉਂਕਿ ਮੈਨੂੰ ਤਾਂ ਕਾਰ ਚਲਾਉਣੀ ਨਹੀਂ ਆਉਂਦੀ ਸੀ। ਇਸੇ ਕਰਕੇ ਅਸੀਂ ਇੱਕ ਡਰਾਈਵਰ ਰੱਖ ਲਿੱਤਾ ਸੀ। ਹੁਣ ਜਦੋਂ ਅਸੀਂ ਕਿਤੇ ਵੀ ਜਾਣਾ ਹੁੰਦਾ ਤਾਂ ਉਸ ਨੂੰ ਨਾਲ ਲੈ ਕੇ ਜਾਂਦੇ। ਜਦੋਂ ਮੈਂ ਡਰਾਈਵਰ ਨੂੰ ਪਹਿਲੀ ਵਾਰੀ ਵੇਖਿਆ ਸੀ ਤਾਂ ਮੈਂ ਹੈਰਾਨ ਹੀ ਰਹਿ ਗਈ ਸੀ, ਕਿਉਂਕਿ ਉਹ ਵੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ ਤੇ ਲੰਬਾ ਚੌੜਾ ਸੀ, ਹੱਟੇ ਕੱਟੇ ਸਰੀਰ ਦਾ ਮਾਲਕ ਸੀ।
ਤੇ ਜਦੋਂ ਵੀ ਸਾਨੂੰ ਕਿਤੇ ਵੀ ਜਾਣਾ ਹੁੰਦਾ, ਉਸ ਨੂੰ ਫੋਨ ਕਰਦੇ ਤਾਂ ਉਹ ਝੱਟ ਆ ਜਾਂਦਾ ਅਤੇ ਅਸੀਂ ਉਸ ਦੇ ਨਾਲ ਚਲੇ ਜਾਂਦੇ। ਉਹ ਮੈਨੂੰ ਬਹੁਤ ਹੀ ਡੂੰਘੀਆਂ ਨਜ਼ਰਾਂ ਨਾਲ ਵੇਖਦਾ ਸੀ ਅਤੇ ਮੇਰੇ ਘਰ ਵਾਲੇ ਦੀ ਨਜ਼ਰ ਕਮਜ਼ੋਰ ਹੋਣ ਕਰਕੇ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਸੀ। ਇਸ ਲਈ ਉਹ ਇਸ ਗੱਲ ਦਾ ਫਾਇਦਾ ਚੁੱਕਦਾ ਸੀ। ਉਹ ਗੱਡੀ ਦੇ ਸ਼ੀਸ਼ੇ ਵਿੱਚੋਂ ਵਾਰ-ਵਾਰ ਮੈਨੂੰ ਇਸ਼ਾਰੇ ਕਰਦਾ। ਮੈਂ ਘਰ ਪਹੁੰਚ ਕੇ ਆਪਣੇ ਘਰ ਵਾਲੇ ਨੂੰ ਬੈੱਡਰੂਮ ਦੇ ਵਿੱਚ ਛੱਡਿਆ ਤੇ ਮੈਂ ਉਸ ਡਰਾਈਵਰ ਦੇ ਕੋਲ ਆਈ ਅਤੇ ਮੈਂ ਉਸ ਨੂੰ ਕਿਹਾ ਕਿ ਜੇਕਰ ਤੂੰ ਇੱਥੇ ਅੱਜ ਰਾਤ ਰੁਕਣਾ ਹੈ ਤਾਂ ਤੂੰ ਰੁਕ ਸਕਦਾ ਹੈ, ਕਿਉਂਕਿ ਕੱਲ੍ਹ ਫੇਰ ਪੈਨਸ਼ਨ ਲੈਣ ਜਾਣਾ ਹੈ। ਤਾਂ ਉਸ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਇੱਥੇ ਹੀ ਰੁਕ ਜਾਂਦਾ ਹਾਂ। ਅਤੇ ਉਸ ਨੇ ਹਾਮੀ ਭਰ ਦਿੱਤੀ ਸੀ। ਮੈਂ ਉਸ ਨੂੰ ਕਿਹਾ ਕਿ ਸਾਡੇ ਘਰ ਵਿੱਚ ਦੋ ਕਮਰੇ ਖਾਲੀ ਨੇ, ਜਿਹੜਾ ਕਮਰਾ ਤੈਨੂੰ ਠੀਕ ਲੱਗਦਾ ਤੂੰ ਉੱਥੇ ਆਰਾਮ ਕਰ ਸਕਦਾ। ਤਾਂ ਉਹ ਵੀ ਮੇਰਾ ਇੰਨਾ ਕਹਿਣ 'ਤੇ ਹੀ ਮੰਨ ਗਿਆ ਸੀ। ਅਤੇ ਉਸ ਤੋਂ ਬਾਅਦ ਮੈਂ ਰਾਤ ਦੀ ਰੋਟੀ ਬਣਾਈ, ਆਪਣੇ ਘਰ ਵਾਲੇ ਨੂੰ ਰੋਟੀ ਦਿੱਤੀ ਅਤੇ ਫਿਰ ਮੈਂ ਡਰਾਈਵਰ ਨੂੰ ਰੋਟੀ ਦੇਣ ਲਈ ਉਸ ਦੇ ਕਮਰੇ ਵਿੱਚ ਚਲੀ ਗਈ ਤੇ ਉਸ ਨੂੰ ਕਿਹਾ ਕਿ ਰੋਟੀ ਖਾ ਲਓ। ਉਸ ਨੇ ਕਿਹਾ, ਮੇਰੀ ਰੋਟੀ ਬੈੱਡ 'ਤੇ ਰੱਖ ਦਿਓ। ਤੇ ਜਦੋਂ ਮੈਂ ਰੋਟੀ ਰੱਖ ਕੇ ਜਾਣ ਲੱਗੀ ਤਾਂ ਉਸ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਮੇਰੀ ਇੱਕ ਗੱਲ ਸੁਣ ਕੇ ਜ਼ਰੂਰ ਜਾਇਓ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਹਾਂਜੀ ਦੱਸੋ, ਤਾਂ ਉਸ ਨੇ ਕਿਹਾ ਕਿ ਤੁਸੀਂ ਕਿੰਨੇ ਸੋਹਣੇ ਹੋ, ਤੁਹਾਨੂੰ ਜਦੋਂ ਵੇਖਦਾ ਤਾਂ ਵੇਖਦਾ ਹੀ ਰਹਿ ਜਾਂਦਾ, ਪਰ ਤੁਸੀਂ ਇਸ ਆਦਮੀ ਦੇ ਨਾਲ ਕਿਸ ਤਰ੍ਹਾਂ ਜ਼ਿੰਦਗੀ ਕੱਢ ਰਹੇ ਹੋ। ਮੈਂ ਉਸ ਨੂੰ ਕਿਹਾ ਕਿ ਪਹਿਲਾਂ ਸਾਰਾ ਕੁਝ ਠੀਕ ਸੀ, ਪਰ ਹੁਣ ਇਹਨਾਂ ਦੀ ਅੱਖਾਂ ਦੀ ਰੌਸ਼ਨੀ ਕਿਸੇ ਦੁਰਘਟਨਾ ਕਰਕੇ ਚਲੀ ਗਈ ਹੈ। ਪਹਿਲਾਂ ਮੇਰਾ ਘਰ ਵਾਲਾ ਬਿਲਕੁਲ ਸਹੀ ਸੀ। ਤਾਂ ਉਹ ਕਹਿਣ ਲੱਗਾ ਕਿ ਰਾਤ ਨੂੰ ਜਦੋਂ ਸੌਂ ਜਾਏ ਤਾਂ ਮੇਰੀ ਗੱਲ ਜ਼ਰੂਰ ਸੁਣ ਕੇ ਜਾਇਓ। ਮੈਂ ਉਸ ਨੂੰ ਕਿਹਾ ਕਿ ਤੂੰ ਜੋ ਕਹਿਣਾ ਹੈ ਤੂੰ ਹੁਣੇ ਕਹਿ ਦੇ। ਤਾਂ ਕਹਿਣ ਲੱਗਾ ਕਿ ਨਹੀਂ, ਮੈਂ ਰਾਤ ਨੂੰ ਦੱਸਾਂਗਾ। ਰਾਤ ਦੇ 11 ਵਜੇ ਜਦੋਂ ਮੇਰਾ ਘਰ ਵਾਲਾ ਸੌਂ ਗਿਆ ਤਾਂ ਮੈਂ ਹੌਲੀ ਦੇ ਕੇ ਡਰਾਈਵਰ ਦੇ ਕਮਰੇ ਵਿੱਚ ਆ ਗਈ ਸੀ। ਉਹ ਬਸ ਮੈਨੂੰ ਹੀ ਵੇਖਦਾ ਜਾ ਰਿਹਾ ਸੀ ਅਤੇ ਮੈਂ ਫੇਰ ਉਸ ਦੇ ਬੈੱਡ 'ਤੇ ਆ ਕੇ ਬੈਠ ਗਈ। ਉਸ ਨੇ ਕਿਹਾ ਕਿ ਤੁਸੀਂ ਅੱਜ ਬਹੁਤ ਹੀ ਸੋਹਣੇ ਲੱਗ ਰਹੇ ਹੋ। ਜਦੋਂ ਉਸ ਨੇ ਤਾਰੀਫ਼ ਕੀਤੀ ਤਾਂ ਮੈਨੂੰ ਸੰਗ ਆ ਗਈ। ਉਸ ਨੇ ਮੈਨੂੰ ਕਿਹਾ, ਮੈਨੂੰ ਇੱਕ ਗੱਲ ਦੱਸੋ, ਕੀ ਮੈਂ ਤੁਹਾਨੂੰ ਕਹਿ ਸਕਦਾ ਹਾਂ? ਮੈਂ ਉਸ ਨੂੰ ਕਿਹਾ ਕਿ ਹਾਂ। ਤਾਂ ਕਹਿਣ ਲੱਗਾ, ਗੁੱਸਾ ਨਾ ਕਰਿਓ। ਉਸ ਨੇ ਕਿਹਾ ਕਿ ਤੁਸੀਂ ਮੈਨੂੰ ਅੱਜ ਖੁਸ਼ੀ ਦੇ ਸਕਦੇ ਹੋ? ਤਾਂ ਮੈਨੂੰ ਸ਼ਰਮ ਆ ਗਈ ਸੀ। ਤਾਂ ਮੈਂ ਆਪਣਾ ਸਿਰ ਥੱਲੇ ਕਰ ਲਿਆ। ਤਾਂ ਮੇਰੇ ਇਸ ਤਰ੍ਹਾਂ ਸਿਰ ਥੱਲੇ ਕਰਨ ਦਾ ਡਰਾਈਵਰ ਨੂੰ ਇਹ ਲੱਗਾ ਕਿ ਸ਼ਾਇਦ ਮੈਂ ਉਸ ਨੂੰ ਇਜਾਜ਼ਤ ਦੇ ਦਿੱਤੀ ਤੇ ਮੇਰੀ ਸਹਿਮਤੀ ਆ। ਮੈਂ ਹੋਰ ਕੀ ਕਰਦੀ, ਮੇਰੇ ਘਰ ਵਾਲੇ ਤੋਂ ਹੁਣ ਸਭ ਕੁਝ ਨਹੀਂ ਹੁੰਦਾ ਸੀ ਜੋ ਪਹਿਲਾਂ ਹੁੰਦਾ ਸੀ। ਹੁਣ ਮੇਰਾ ਘਰ ਵਾਲਾ ਮੇਰੀ ਇੱਛਾ ਪੂਰੀ ਨਹੀਂ ਕਰ ਸਕਦਾ ਸੀ, ਇਸ ਲਈ ਮੈਨੂੰ ਆਪਣੇ ਲਈ ਡਰਾਈਵਰ ਦਾ ਸਹਾਰਾ ਲੈਣਾ ਪਿਆ।
ਅਤੇ ਹੁਣ ਸਾਡਾ ਰਿਸ਼ਤਾ ਸਾਫ਼ ਹੋ ਚੁੱਕਾ ਸੀ। ਜਦੋਂ ਵੀ ਮੌਕਾ ਮਿਲਦਾ, ਅਸੀਂ ਆਪਣਾ ਮਨ ਸ਼ਾਂਤ ਕਰਦੇ, ਇੱਕ ਦੂਜੇ ਨਾਲ ਗੱਲਾਂ ਕਰਦੇ। ਦਿਨ ਹੋਵੇ ਜਾਂ ਰਾਤ ਹੋਵੇ ਜਾਂ ਸ਼ਾਮਾਂ, ਸਾਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੇਰੇ ਘਰ ਵਾਲੇ ਨੂੰ ਤਾਂ ਦਿਸਦਾ ਨਹੀਂ ਸੀ ਅਤੇ ਕਦੇ-ਕਦੇ ਅਸੀਂ ਉਹਨਾਂ ਦੇ ਸਾਹਮਣੇ ਹੀ ਹਾਸਾ ਮਜ਼ਾਕ ਵੀ ਕਰ ਲੈਂਦੇ ਸਾਂ। ਹੁਣ ਇੱਦਾਂ ਹੀ ਜ਼ਿੰਦਗੀ ਲੰਘ ਰਹੀ ਸੀ। ਮੈਂ ਜ਼ਿਆਦਾ ਸਮਾਂ ਉਸ ਨਾਲ ਹੀ ਬਿਤਾਉਂਦੀ, ਕਿਉਂਕਿ ਹੁਣ ਸਾਡੇ ਕੋਲ ਹੀ ਰਹਿੰਦਾ ਸੀ ਅਤੇ ਇਸ ਤਰ੍ਹਾਂ ਹੀ ਦਿਨ ਲੰਘ ਰਹੇ ਸੀ। ਕੁਝ ਵੀ ਔਖਾ ਨਹੀਂ ਲੱਗ ਰਿਹਾ ਸੀ। ਉਸ ਨੂੰ ਅਸੀਂ ਇੱਕ ਵੱਖਰਾ ਕਮਰਾ ਦਿੱਤਾ ਸੀ, ਜਿਸ ਨਾਲ ਲੋਕ ਸ਼ੱਕ ਵੀ ਨਹੀਂ ਕਰ ਸਕਦੇ ਸੀ ਕਿ ਉਹ ਸਾਡੇ ਨਾਲ ਰਹਿੰਦਾ ਹੈ। ਘੱਟੋ ਘੱਟ 6 ਮਹੀਨਿਆਂ ਬਾਅਦ ਮੇਰੇ ਘਰ ਵਾਲੇ ਦੀ ਅੱਖਾਂ ਦੀ ਜਾਂਚ ਹੋਣੀ ਸੀ, ਤਾਂ ਅਸੀਂ ਉਸ ਨੂੰ ਡਾਕਟਰ ਕੋਲ ਲੈ ਕੇ ਗਏ। ਇੱਕ ਘੰਟੇ ਦੇ ਵਿੱਚ ਹੀ ਸੋਚਿਆ ਸੀ ਆ ਜਾਵਾਂਗੇ, ਪਰ ਡਾਕਟਰ ਨੇ ਤਾਂ 2-3 ਘੰਟੇ ਲਾ ਦਿੱਤੇ। ਮੈਨੂੰ ਲੱਗਾ ਕਿ ਇੰਨਾ ਸਮਾਂ ਕਿਉਂ ਲੱਗ ਰਿਹਾ ਹੈ। ਫਿਰ ਡਾਕਟਰ ਨੇ ਮੈਨੂੰ ਅੰਦਰ ਬੁਲਾਇਆ ਤੇ ਕਿਹਾ ਕਿ ਉਹਨਾਂ ਦੀ ਅੱਖਾਂ ਦੀ ਸਰਜਰੀ ਕੀਤੀ ਹੈ ਅਤੇ ਇਹਨਾਂ ਨੂੰ ਹੁਣ 2 ਦਿਨਾਂ ਬਾਅਦ ਫੇਰ ਲੈ ਕੇ ਆਉਣਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ ਡਾਕਟਰ ਸਾਹਿਬ। ਉਹਨਾਂ ਨੇ ਕਿਹਾ, ਹੋ ਸਕਦਾ ਇਹਨਾਂ ਦੀ ਅੱਖਾਂ ਠੀਕ ਹੋ ਜਾਣ ਜਾਂ ਫਿਰ ਕਦੇ ਠੀਕ ਹੀ ਨਾ ਹੋਣ। ਉਹਨਾਂ ਨੇ ਕਿਹਾ ਕਿ ਹੁਣ ਇਸ ਨੂੰ ਘਰ ਲੈ ਜਾਓ ਤੇ 3 ਦਿਨ ਬਾਅਦ ਚੈੱਕ ਕਰਾਉਣ ਆਇਓ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ। ਅਸੀਂ ਘਰ ਆ ਗਏ ਤੇ 3 ਦਿਨ ਬਾਅਦ ਫਿਰ ਹਸਪਤਾਲ ਗਏ। ਡਾਕਟਰ ਨੇ ਇੱਕ ਘੰਟੇ ਬਾਅਦ ਕਿਹਾ ਕਿ ਹੁਣ ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ, ਹੁਣ ਤੁਸੀਂ ਇਹਨਾਂ ਨੂੰ ਘਰ ਲੈ ਕੇ ਜਾ ਸਕਦੇ ਹੋ। ਅਸੀਂ ਆਪਣੇ ਘਰ ਵਾਲੇ ਨੂੰ ਲੈ ਕੇ ਘਰ ਆ ਗਏ ਸੀ। ਉਸੇ ਰਾਤ ਮੈਂ ਆਪਣੇ ਘਰ ਵਾਲੇ ਨੂੰ ਸਵਾ ਕੇ ਡਰਾਈਵਰ ਦੇ ਕਮਰੇ ਦੇ ਵਿੱਚ ਸੀ, ਪਰ ਉਸ ਰਾਤ ਜੋ ਹੋਇਆ ਸੀ, ਉਸ ਨੇ ਮੇਰੇ ਹੋਸ਼ ਉਡਾ ਦਿੱਤੇ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੇਰਾ ਘਰ ਵਾਲਾ ਮੇਰੇ ਸਾਹਮਣੇ ਖੜ੍ਹਾ ਸੀ ਤੇ ਅਸੀਂ ਦੋਵੇਂ ਇਕੱਲੇ ਉਸ ਹਾਲਤ ਵਿੱਚ ਸੀ। ਮੇਰੇ ਘਰ ਵਾਲੇ ਨੇ ਕਿਹਾ ਕਿ ਮੈਨੂੰ ਕਾਫੀ ਦਿਨਾਂ ਤੋਂ ਸ਼ੱਕ ਸੀ। ਮੈਂ ਬੇਸ਼ੱਕ ਅੱਖਾਂ ਤੋਂ ਅੰਨ੍ਹਾ, ਪਰ ਮੈਂ ਸੁਣ ਤਾਂ ਸਕਦਾ ਕਿ ਤੁਸੀਂ ਦੋਵੇਂ ਕੀ ਕਰ ਰਹੇ ਹੋ। ਜਦੋਂ ਤੋਂ ਤੁਸੀਂ ਮੇਰੇ ਸਾਹਮਣੇ ਇਹ ਸਭ ਕੁਝ ਕਰ ਰਹੇ ਹੋ, ਤਾਂ ਮੈਂ ਸੌਣ ਦਾ ਨਾਟਕ ਕਰਦਾ ਸੀ। ਮੈਨੂੰ ਸਾਰਾ ਕੁਝ ਪਤਾ ਸੀ। ਮੈਂ ਹੁਣ ਤੈਅ ਕਰ ਲਿਆ ਸੀ ਕਿ ਤੁਹਾਨੂੰ ਦੋਨਾਂ ਨੂੰ ਮੈਂ ਰੰਗੇ ਹੱਥੀਂ ਕਾਬੂ ਕਰਾਂਗਾ। ਇਸ ਲਈ ਮੈਂ ਡਾਕਟਰ ਨੂੰ ਸੱਚ-ਸੱਚ ਦੱਸ ਦਿੱਤਾ ਸੀ ਅਤੇ ਇਹ ਵੀ ਕਿਹਾ ਸੀ ਕਿ ਮੇਰੀ ਘਰਵਾਲੀ ਨੂੰ ਇਹ ਗੱਲ ਬਿਲਕੁਲ ਨਾ ਦੱਸਿਓ ਕਿ ਮੇਰੀ ਅੱਖਾਂ ਦੀ ਰੌਸ਼ਨੀ ਵਾਪਸ ਆ ਗਈ ਹੈ। ਡਾਕਟਰ ਨੇ ਵੀ ਤੇਰੇ ਕੋਲੋਂ ਇਹ ਗੱਲ ਲੁਕਾਈ ਹੈ। ਉਹਨਾਂ ਨੇ ਮੇਰੀ ਸਰਜਰੀ ਕੀਤੀ ਸੀ ਤੇ ਮੈਨੂੰ ਉਸ ਤੋਂ ਬਾਅਦ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀ।
3 ਦਿਨ ਬਾਅਦ ਜਦੋਂ ਗਏ ਸੀ ਤਾਂ ਉਹਨਾਂ ਨੇ ਉਸ ਦਿਨ ਮੇਰੀ ਅੱਖਾਂ ਦੀ ਪੱਟੀਆਂ ਖੋਲ੍ਹੀਆਂ ਸੀ ਤੇ ਟਾਂਕੇ ਕੱਟ ਦਿੱਤੇ। ਡਰਾਈਵਰ ਦੇ ਪਿਆਰ ਵਿੱਚ ਤੂੰ ਇੰਨੀ ਅੰਨ੍ਹੀ ਹੋ ਗਈ ਕਿ ਤੈਨੂੰ ਕੁਝ ਸਮਝ ਹੀ ਨਾ ਆਇਆ। ਤੈਨੂੰ ਤਾਂ ਬਸ ਉਹੀ ਕੁਝ ਚਾਹੀਦਾ ਸੀ। ਤੁਸੀਂ ਦੋਵਾਂ ਨੇ ਕਿੰਨੀ ਵਾਰੀ ਉਹ ਸਭ ਕੁਝ ਕੀਤਾ, ਮੈਨੂੰ ਨਹੀਂ ਪਤਾ, ਪਰ ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਸੰਭਾਲਦਾ ਰਿਹਾ, ਇਹ ਮੈਨੂੰ ਹੀ ਪਤਾ। ਮੈਂ ਬਸ ਤੁਹਾਨੂੰ ਦੋਨਾਂ ਨੂੰ ਫੜਨਾ ਚਾਹੁੰਦਾ ਸਾਂ ਅਤੇ ਅੱਜ ਮੈਂ ਉਹ ਕਰਕੇ ਵਿਖਾ ਦਿੱਤਾ। ਮੇਰੀ ਘਰਵਾਲੀ ਕਹਿਣ ਲੱਗੀ ਕਿ ਇਸ ਵਿੱਚ ਮੇਰਾ ਕੋਈ ਕਸੂਰ ਨਹੀਂ, ਸਾਰਾ ਕਸੂਰ ਇਸ ਡਰਾਈਵਰ ਦਾ ਹੈ। ਇਸ ਨੇ ਮੇਰੇ ਨਾਲ ਧੱਕਾ ਕੀਤਾ, ਇਸ ਨੇ ਮੈਨੂੰ ਆਪਣੇ ਝਾਂਸੇ ਵਿੱਚ ਫਸਾ ਲਿਆ। ਤਾਂ ਡਰਾਈਵਰ ਕਹਿਣ ਲੱਗਾ ਕਿ ਇਹ ਤੁਸੀਂ ਕੀ ਬਕਵਾਸ ਕਰ ਰਹੇ ਹੋ? ਇਹ ਸਭ ਕੁਝ ਤੁਹਾਡੀ ਸਹਿਮਤੀ ਨਾਲ ਹੀ ਹੋਇਆ ਹੈ। ਤੁਸੀਂ ਫਿਰ ਮੈਨੂੰ ਇਕੱਲੇ ਨੂੰ ਬਲੇਮ ਕਿਉਂ ਕਰ ਰਹੇ ਹੋ? ਮੈਂ ਉਦੋਂ ਹੀ ਆਇਆ ਜਦੋਂ ਤੁਸੀਂ ਮੈਨੂੰ ਹਾਮੀ ਭਰੀ। ਮੈਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ। ਪਰ ਹੁਣ ਮੈਂ ਆਪਣੀ ਘਰਵਾਲੀ ਨੂੰ ਤਲਾਕ ਦੇ ਦਿੱਤਾ ਸੀ ਤੇ ਹੁਣ ਉਸ ਡਰਾਈਵਰ ਦੇ ਨਾਲ ਰਹਿੰਦੀ ਅਤੇ ਅੱਗੋਂ ਉਸ ਦੇ ਵੀ ਮਾਂ-ਪਿਓ ਨੇ ਉਸ ਨਾਲ ਉਸ ਦੇ ਸੰਬੰਧ ਤੋੜ ਲਏ ਸੀ। ਦੋਸਤੋ, ਕਦੇ ਵੀ ਆਪਣੇ ਜੀਵਨ ਸਾਥੀ ਨੂੰ ਧੋਖਾ ਨਾ ਦਿਓ, ਜੋ ਕਿ ਬਹੁਤ ਹੀ ਗਲਤ ਹੈ। ਇਸ ਦੇ ਨਾਲ ਰਿਸ਼ਤੇ ਖਰਾਬ ਹੁੰਦੇ ਨੇ ਤੇ ਸਮਾਜ ਦੇ ਵਿੱਚ ਵੀ ਗੰਦਗੀ ਫੈਲਦੀ ਹੈ। ਹਮੇਸ਼ਾ ਆਪਣੇ ਜੀਵਨ ਸਾਥੀ ਦੀ ਕਦਰ ਕਰੋ, ਉਸ ਦਾ ਸਾਥ ਦਿਓ। ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।